ਪਰ ਇਸ ਨੋਟ ਪਿਲੋਰ ਦੇ ਪਿੰਡ ਪੰਜ 13 ਦੇ ਵਸਨੀਕ ਅਮਰਜੀਤ ਸਿੰਘ ਨੇ ਪੁਲਿਸ ਮੁਲਾਜ਼ਮ ਸਤਨਾਮ ਸਿੰਘ ਤੇ ਲਗਾਏ ਤੱਕ ਕਿ ਸ਼ਾਹੀਨਾਲ ਡੇਰੀ ਫਾਰਮ ਤੇ ਕਬਜ਼ਾ ਕਰਨ ਦੇ આરોਪ ਇਸ ਸੰਬੰਧੀ ਸਰਦਾਰ ਅਮਰਜੀਤ ਸਿੰਘ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਮੇਰੇ بیٹے ਗੁਰਪ੍ਰੀਤ ਸਿੰਘ ਨੇ ਆਪਣਾ 40 ਮਰਲੇ ਦਾ ਪਲਾਂਟ ਸਤਨਾਮ ਸਿੰਘ ਨੂੰ ਵੇਚਿਆ ਸੀ ਜੋ ਕਿ ਉਹ ਜ਼ਮੀਨ ਖੇਤੀਬਾੜੀ ਵਾਲੀ ਹੈ ਜਿਸ ਦੀ ਰਜਿਸਟਰੀ ਸਤਨਾਮ ਸਿੰਘ ਨੇ ਆਪਣੀ ਪਤਨੀ ਲਖਵਿੰਦਰ ਕੌਰ ਦੇ ਨਾਮ ਕਰਵਾ ਲਈ ਸੀ ਜਿਸ ਦਾ ਕਬਜ਼ਾ ਵੀ ਸਤਨਾਮ ਸਿੰਘ ਨੂੰ ਦੇ ਦਿੱਤਾ ਗਿਆ ਸੀ ਇਸ ਦੇ ਨਾਲ ਸਾਡਾ ਡੇਅਰੀ ਫਾਰਮ ਹੈ ਜਿਸ ਵਿੱਚ ਮੱਝ ਗਾਂ ਮੁਰਗੀਆਂ ਅਤੇ ਹੋਰ ਜਾਨਵਰ ਰੱਖੇ ਹੋਏ ਹਨ ਬੀਤੇ ਦਿਨੀ ਪੁਲਿਸ ਮੁਲਾਜ਼ਮ ਸਤਨਾਮ ਸਿੰਘ ਗੱਡੀਆਂ ਵਿੱਚ ਕੁਝ ਆਦਮੀ ਲੈ ਕੇ ਆਇਆ ਤੇ ਡੇਅਰੀ ਫਾਰਮ ਦੇ ਤਾਲੇ ਤੋੜਨ ਅਤੇ ਦੀਵਾਰ ਟੱਪਣ ਦੀ ਕੋਸ਼ਿਸ਼ ਕਰਨ ਲੱਗੇ ਉਸ ਵਕਤ ਘਰ ਔਰਤਾਂ ਸਨ ਇਹ ਫਾਰਮ ਤੇ ਤੱਕ ਕੇ ਸ਼ਾਹੀ ਨਾਲ ਕਬਜ਼ਾ ਕਰਨਾ ਚਾਹੁੰਦੇ ਹਨ ਅਮਰਜੀਤ ਸਿੰਘ ਨੇ ਕਿਹਾ ਕਿ ਇਸ ਦੀ ਇਤਲਾਹ ਡੀਐਸਪੀ ਫਿਲੌਰ ਅਤੇ ਐਸਐਨਜੋ ਸਾਹਿਬ ਨੂੰ ਦਿੱਤੀ ਸੀ ਐਸਨਚੁਲ ਸਾਹਿਬ ਨੇ ਮੌਕਾ ਵੀ ਦੇਖਿਆ ਸੀ ਦੂਸਰੇ ਪਾਸੇ ਸਰਦਾਰ ਸਤਨਾਮ ਸਿੰਘ ਨੇ ਕਾਗਜ਼ਾਤ ਦਿਖਾਉਂਦਿਆਂ ਦੱਸਿਆ ਕਿ ਫਲਾਂ ਦੇ ਨਾਲ ਡੇਅਰੀ ਫਾਰਮ ਨੂੰ ਵੀ ਖਰੀਦਿਆ ਸੀ ਵਿਲਾਣ ਦੀ ਰਜਿਸਟਰੀ ਪਤਨੀ ਦੇ ਨਾਮ ਕਰਵਾਈ ਸੀ ਉਹਨਾਂ ਨੇ ਕਿਹਾ ਕਿ ਡੇਰੀ ਫਾਰਮ ਦੀ ਜਗ੍ਹਾ ਪੰਜਾਬ ਸਟੇਟ ਗਵਰਨਮੈਂਟ ਦੀ ਹੈ ਜਿਸ ਦੀ ਰਜਿਸਟਰੀ ਨਹੀਂ ਹੋ ਸਕਦੀ ਇਸ ਕਰਕੇ ਗੁਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਨੇ 8 ਅਗਸਤ 2023 ਵਿੱਚ 100 ਰੁਪਏ ਦੇ ਅਸਟਾਮ ਉੱਪਰ ਸ਼੍ਰੀਮਤੀ ਲਖਵਿੰਦਰ ਕੌਰ ਪਤਨੀ ਸਤਨਾਮ ਸਿੰਘ ਦੇ ਨਾਮ ਦੇ ਸਾਨੂੰ ਇਕਰਾਰਨਾਮਾ ਤਿਆਰ ਕਰਵਾ ਕੇ ਦਿੱਤਾ ਗਿਆ ਸੀ ਹੁਣ ਗੁਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਉਸ ਜਗ੍ਹਾ ਦਾ ਕਬਜ਼ਾ ਨਹੀਂ ਛੱਡ ਰਹੇ ਅਦੇ ਝੂਠੀਆਂ ਦਰਖਾਸਤਾਂ ਦੇ ਕੇ ਪਰੇਸ਼ਾਨ ਕਰ ਰਹੇ ਹਨ गजात उसने दीवार बनवाई से वेचन वाले ने दीवार तोड़ के दोबारा जगाजा करती है इस दिन की जा रही है जो गुनागार होगा उस बनती कार्रवाई की जाएगी ਕੰਨੀ ਸਰ ਤੇ ਜਵਾ 47 ਬੜਾ 15 ਅਧਿਕਾ ਜਵਾ ਉਹਦੇ ਵਿੱਚੋਂ ਡੇਢੀ ਮੇਰੇ ਨੇ ਮੇਰੇ ਬੇਟੇ ਦੇ ਨਾਂ ਕਰਾਈ ਚਲੀ ਮਰ ਲਿਜਾ ਉਹ ਜਵਾ ਮੁਰਗੇ ਮੇਰੇ ਬੇਟੇ ਨੇ ਸੁਖਨਾਮ ਸਿੰਘ ਕਿਲੇ ਦੇ ਐਸਆਈ ਨੇ ਲਗਾਉਆ ਉਹਨੀ ਦੇਖ ਦਿੱਤੀ ਰੇਸ਼ਨੀ ਕਰਵਾਤੀ ਚਲੀ ਮਰਦੇ ਬਾਕੀ ਜਵਾ ਇਹਦੇ ਮੇਰੇ ਵਾਈਫ ਦੇ ਨਾਂ ਤੇ ਮੇਰੇ ਡੈਡੀ ਦੇ ਨਾਂ ਖਸਰਾ ਨੰਬਰ 1 ਕਿਹਾ ਉਹ ਮੈਂ ਫੜਾਇਆ ਸਮੇਂ ਵੀ ਦੇਖ ਨਾਲ ਵੇਖ ਗਿਆ 40 ਮਰਲੇ ਮੇਰੇ ਬੇਟੇ ਨੇ ਵੀ ਲਏ ਜਿਹੜਾ 40 ਮਰਲੇ ਜਿਹੜਾ ਵਜੇ ਦਾ ਡੇੜੀ ਨਹੀਂ ਉਹ ਜਿਹੜਾ ਸੁਗਮਾਨ ਸਿੰਘ ਆ ਇਹਨੇ ਖਾਦੀ ਬਲਾੜ ਦੀ ਜਿਹੜਾ ਸਾਡਾ ਕਰਦਾ ਹੋਇਆ ਇਹਨੇ ਖਾਦੀ ਬਲਾੜ ਦੀ ਰੀਸ ਨਹੀਂ ਆ ਜੀ ਇਹ ਆਪਣੀ ਵਾਈਫ ਦੇ ਨਾਲ ਕਰਵਾਈ ਐਲਖੇਂਦਰ ਕੋਲ ਵੀ ਉਸ ਤੋਂ ਬਾਅਦ ਇਹ ਜਿਹੜਾ ਸਾਡਾ ਖਸਰਾ ਨੰਬਰ 1 ਕਿਹਾ ਸਾਡਾ ਇਹ ਇੱਕ ਬੜਾ 4 ਹਿੱਸਾ ਦੇਖ ਕੇ ਰੱਖੀ ਹੋਈ ਇਹ ਜਿਹੜਾ ਬਾਕੀ ਜਗਾ ਸਾਡੇ ਰਹਿੰਦੇ ਇਹ ਉਹ ਵੀ ਇਹ ਕੰਮ ਕਰਨਾ ਚਾਹੁੰਦਾ ਹੈ ਸਿਮਰਨ ਸਿੰਘ ਜਦੋਂ ਉਹ ਜਗਾ ਸ਼ਕਤੀ ਹੋਈ ਹੈ ਇਹਦੇ ਵਿੱਚ ਖਾਦੀ ਬਰਾਦ ਵੀ ਦੇ ਤਾ ਉਸ ਤੋਂ ਬਾਅਦ ਇਹ ਸਾਡੇ ਬੰਦੇ ਲੈ ਕੇ ਆਇਆ ਪਹਿਲਾ ਵਰਦੀ ਪਾ ਕੇ ਜੂਰੀ ਡਾਂਗੇ ਸਾਡੇ ਘਰ ਜਾਂਦਾ ਉਹਨੂੰ ਲਿਸਟਾਂ ਦਿਖਾਉਂਦਾ ਇਹਦੇ ਗੜਾਈ ਜੜਾਈ ਦਾਸ ਨੇ ਸਾਡੀ ਵਾਈਫ ਦੇ ਇਟਾ ਮਰ ਗਿਆ ਨਾ ਨਹੀਂ 18 20 ਬੰਦੇ ਲੈ ਕੇ ਆ 35 तीन साढ़े तीन लग गए उस ना मेरे बेटे घर से डेडी बैके जविंदर पंच के फसल मैं तो मेरी वाइफ से बहुत लड़ते बटे मारते कैमरे भी भने उसके बाद गेट का जिंदा भरिया पर जब असि इन्होंने बराबरी की डा बटे असि भी मरे है फिर यह बंदे लैके नाम पुलिस लैके आया सा ਉਹਰੇ ਕੋਲ ਨਾ ਬੱਸ ਸੇਮ ਅਡਰੈਸ ਹੀ ਨਹੀਂ ਕਰਜਿਆ ਹੋਣਾ ਸੀ ਨਾਮ ਜਿੰਨ ਅਸੀਂ ਇਹ ਕੋਡ ਦਾ ਆਡਰ ਨਹੀਂ ਮੰਗੇ। ਜਾਇਦ ਇਹ ਕੋਡ ਦਾ ਅਡਰੈਸ ਸੇ ਅਡਰੈਸ ਆਮ ਨਹੀਂ ਨਹੀਂ ਕਰਕੇ ਲੈਣਾ ਪਿਆ। ਬਾਹਰਲੇ ਫਾਣੀ ਜਵਾ ਉਦੇ ਉੱਪਰ ਇਹ ਸਾਡੇ ਹੋਰ ਨੰਬਰ ਜੀ ਕਰਜਿਆ ਕਰ ਰਹੇ ਹਾਂ ਜੀ ਬੱਸ ਨਾਮ ਜਿੰਨ। ਉਸ ਤੋਂ ਬਾਅਦ ਇਹ ਵੀ ਸਾਡੇ ਅਗਵਾਈ ਕਰਦਾ ਕਿਹਨਾਂ ਦਾ ਪੋਸਟ ਮਲਾਜੇ ਨੇ ਮੈਨੂੰ ਕੋਸ਼ਿਸ਼ ਰਾਕੇ ਹੀ ਨਹੀਂ ਕਰ ਸਕਦਾ। ਅਭੀ ਐਸਐਸਓ ਸਾਹਿਬ ਨੇ ਇਹ ਦਰਖਾਸਤ ਦਿੱਤੀ ਹੈ ਅਕਾ 12 ਨੰਬਰ ਦੇ ਬੰਦੇ ਨੇ ਅਰਜ਼ੀ ਦਿਖਾਈ ਹੈ ਬਲਦੀ ਸਾਹਿਬ ਨੇ ਵੀ ਅਪਲੀਕੇਸ਼ਨ ਦਿੱਤੀ ਹੈ ਐਸਐਸਓ ਸਾਹਿਬ ਨੇ ਦਿੱਤੀ ਹੈ ਸਾਡੇ ਕਿਤੇ ਕੋਈ ਸੁਣਵਾਈ ਨਹੀਂ ਹੋਈ ਪਰ ਇੱਕ ਜਗਪੁਰਾ ਪੰਟੀ ਦਾ ਅਭੀ ਜਿਵੇਂ ਜ਼ਮੀਨ ਦਾ ਵਾਅਦਾ ਚੱਲ ਰਿਹਾ ਹੈਗਾ ਦੋ ਤਰ੍ਹਾਂ ਦੇ ਵਿਚਕਾਰ ਤੁਸੀਂ ਉਹ ਮੌਕੇ ਤੇ ਗਏ ਸੀਗੇ ਤਾਂ ਕੀ ਸਾਰਾ ਮਾਮਲਾ ਸੀਗਾ ਉਸ ਤਰ੍ਹਾਂ ਜੋ ਸਤਨਾਮ ਸਿੰਘ ਪੁਲਿਸ ਅਕੈਡਮੀ ਵਿੱਚ ਸਰਵਿਸ ਕਰਦੇ ਆ ਉਹਨਾਂ ਦੀ ਵਾਈਫ ਵੱਲੋਂ ਇੱਕ 4 ਮਰਲੇ ਦਾ ਪਲਾਟ ਦੀ ਜਿਉਸਟਿਸ ਕਰਾਈ ਗਈ ਹੈ ਜੀ ਅਤੇ ਨਾਲ ਇੱਕ ਜੋ ਪੁਰਾਣੀ ਡੇਰੀ ਫਾਰਮ ਬਣਿਆ ਪਿਆ ਸੀ ਉਸ ਦੀ ਜੋ 22 ਮਰਲੇ ਦਾ ਜਗਾ ਪੰਜਾਬ ਸਟੇਟ ਗਵਰਨਮੈਂਟ ਦੀ ਉਹ ਜਗਾ ਸੀ ਜਿਸ ਦੀ ਰਜਿਸਟਰੀ ਨਹੀਂ ਹੋ ਸਕਦੀ ਸੀ ਉਹਨਾਂ ਦੱਸਣ ਮੁਤਾਬਕ ਅਸੀਂ ਇਹਦੀ ਪੇਮੈਂਟ ਕਰਕੇ ਅਸੀਂ ਇਹਨੂੰ ਖਰੀਦ ਕੀਤਾ ਸੀ ਆ ਜੋ ਸਟੈਂਪ ਪੇਪਰ ਤੇ ਜੀ ਅਤੇ ਜੋ ਰਜਿਸਟਰੀ ਉਹਨੇ ਕਈ ਜਲਦ ਕਰਾਈ ਸੀ ਜਿਸ ਰਿਜਿਸਟਰੀ ਉਹਨਾਂ ਨੇ ਜੋ ਹੋਈ ਆ ਉਹਨਾਂ ਦੇ ਮੌਕਾ ਵੇਖਣ ਮੁਤਾਬਕ ਜੋ ਖੇਤਾਂ ਵਿੱਚ ਆ ਜਿਸ ਵਿੱਚ ਬਾਜਰੀ ਦੀ ਫਸਲ ਖੜੀ ਆ ਜੀ ਔਰ ਉਹ ਵੀ ਰਜਿਸਟਰੀ ਹੋ ਚੁੱਕੀ ਆ ਜੀ ਜੋ ਮੇਰੀ ਫਾਰਮ ਆ ਮੇਰੀ ਫਾਰਮ ਦੇ ਵਿੱਚ ਦੀਵਾਰ ਬਣੀ ਹੋਈ ਸੀ ਜਿਸ ਨੂੰ ਢਾ ਕੇ ਉਹਨਾਂ ਨੇ ਵੇਚਣ ਵਾਲਾ ਨੇ ਠੀਕ ਆ ਸਰ ਉਹ ਤੁਸੀਂ ਮੌਕੇ ਤੇ ਗਿਆ ਸੀ ਦੋਨਾਂ ਪਾਰਟੀਆਂ ਨੂੰ ਕੀ ਸਵਾਰਨਵਾ ਸਕਦੇ ਹਾਂ ਦੋਨੋਂ ਨੂੰ ਅਸੀਂ ਉਹ ਸਵਾਰਨਵਾ ਦਵਾਇਆ ਕਿ ਜੋ ਵੀ ਰੌਇਲਟੀ ਹੋਏਗੀ ਸਚਾਈ ਹੋਵੇ ਉਹਦੇ ਆਧਾਰ ਤੇ ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਜੋ ਕਾਨੂੰਨ ਦੇ ਸੈਟ ਕਾਰਵਾਈ ਹੋ ਜਗਾ ਠੀਕ ਹੈ ਸਰ ਇੱਕ ਸਦਰ ਸਿੰਘ ਬਾਬਾ ਉੱਥੇ ਕੰਦਾ ਕੰਦਾ ਟੱਪਦਾ ਵੀ ਨਜ਼ਰ ਆਇਆ ਵੀਡੀਓ 'ਚ ਉਹਦੇ ਨਾਲ ਕੋਈ ਸਪਾਸਟਿੰਗ ਦਿੱਤਾ ਨਹੀਂ ਸਾਨੂੰ ਇਸ ਬਾਰੇ ਕੋਈ ਕਿਸੇ ਨੇ ਵੀਡੀਓ ਨਾ ਦਿਖਾਈ ਹੈ ਨਾ ਅਸੀਂ ਦੇਖੀ ਆ ਸਰ ਮੌਕੇ ਤੇ ਕਬਜ਼ਾ ਕਿਦਾ ਜੀ ਮੌਕੇ ਤੇ ਜੋ ਪਹਿਲਾਂ ਵੇਚਣ ਵਾਲੇ ਸੀ ਪਾਰਟੀ ਠੀਕ ਹੈ ਅਮਰਜੀਤ ਸਿੰਘ ਅਮਰਜੀਤ ਸਿੰਘ ਠੀਕ ਹੈ ਜੀ ਉਹਨਾਂ ਉਹਨਾਂ ਨੇ ਜੋ ਡੇਰੀ ਫਾਰਮ ਦੀ ਰਕਮ ਲੈ ਲਈ ਸੀ ਠੀਕ ਹੈ ਜੀ ਔਰ ਉਹਨੂੰ ਜੋ ਸਟਾਮਪ ਪੇਪਰ ਦੇ ਉੱਤੇ ਇੱਕ ਐਪੀਡੀਓ ਬਣਾ ਕੇ ਦੇ ਦਿੱਤਾ ਸੀ ਠੀਕ ਹੈ ਜੀ ਇਹਨੂੰ ਕਬਜ਼ਾ ਉਹਨਾਂ ਦੀ ਹੈ ਲੋ ਉਹ ਤੇ ਪੋਜੈਸ਼ਨ ਵੀ ਦੇ ਦਿੱਤਾ ਸੀ ਉਹ ਇਹਨਾਂ ਦੁਬਾਰਾ ਪੋਜੈਸ਼ਨ ਤੋੜ ਕੇ ਫਿਰ ਦੁਬਾਰਾ ਕਰ ਲਿਆ ਉਸ ਦੀ ਵਿੱਚ ਇੱਕ ਮੱਝ ਇੱਕ ਗਾਂ ਬਤਕਾ ਅਤੇ ਉੱਕੜ ਵੇਰੇ ਉਹ ਚ ਵੀ ਇਹ ਕਰ ਦਿੱਤੀ ਤੁਸੀਂ ਸਾਨੂੰ ਕਿਸੇ ਪਾਰਟੀ ਨੇ ਕੋਈ ਪ੍ਰਤੀ ਨੂੰ ਕੁਝ ਦੱਸਿਆ ਠੀਕ ਹੈ